ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਕਰੀਬਨ ਅੱਜ ਤੋਂ ਪੂਰੇ ਛੱਬੀ ਸਾਲ ਪਹਿਲਾਂ ਅਠਾਰਾਂ ਜੂਨ ਉੱਨੀ ਸੌ ਨੜਿਨਵੇਂ, ਦਿਨ ਸ਼ੁੱਕਰਵਾਰ, ਦੁਪਹਿਰ ਦੇ ਚਾਰ ਵਜੇ ਦੁਪਹਿਰ ਦੇ ਚਾਰ ਵਜੇ ਸਰਦਾਰ ਸਵਰਨ ਸਿੰਘ ਦੇ ਘਰ ਮਾਤਾ ਪਰਮਜੀਤ ਦੀ ਕੁੱਖ ਤੋਂ, ਯਾਨੀ ਕਿ ਮੇਰੇ ਮਾਤਾ ਦੇ ਘਰੇ ਮੇਰਾ ਜਨਮ ਹੋਇਆ। ਤਾਂ ਉਸ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਪਹਿਲਾਂ ਬਚਪਨ ਦੇ ਵਿੱਚ ਮਾਂ-ਬਾਪ, ਛੋਟੇ ਜਿਹੇ ਬੱਚੇ ਤੋਂ ਲੈ ਕੇ ਮਾਂ-ਬਾਪ ਦੇ ਹੱਥਾਂ ਦੇ ਵਿੱਚ ਖੇਡਣ ਤੋਂ ਲੈ ਕੇ, ਬਚਪਨ ਦੇ ਵਿੱਚ ਤੋਂ ਲੈ ਕੇ ਉਹ ਜਵਾਨੀ ਹੁਣ ਜਿਹੜਾ ਚੱਲ ਰਿਹਾ, ਇਹਨਾਂ ਛੱਬੀ ਸਾਲਾਂ ਦੇ ਵਿੱਚ ਕਾਫੀ ਕੁਝ ਬਦਲਿਆ, ਕਾਫੀ ਕੁਝ ਚੇਂਜ ਆਇਆ। ਤਾਂ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਪਹਿਲਾਂ, ਜਿਨ੍ਹਾਂ ਨੇ ਮੈਨੂੰ ਬਰਥਡੇ ਵਿਸ਼ੇਸ ਭੇਜੇ WhatsApp, Instagram, Facebook, Snapchat, ਕਿਸੇ ਵੀ ਪਲੇਟਫਾਰਮ ਦੇ ਉੱਤੇ, ਜਾਂ ਮੈਨੂੰ ਫੋਨ ਕਰਕੇ ਜਾਂ ਖੁਦ ਆ ਕੇ ਮੈਨੂੰ ਜਨਮ ਦਿਨ ਦੀਆਂ ਵਧਾਈਆਂ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤਾਂ ਜਦੋਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਕਿ ਇਹ ਜੋ ਵੀਡੀਓ ਹੈ ਮੇਰੇ ਜਨਮ ਦਿਨ ਨੂੰ ਲੈ ਕੇ ਆ, ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ, ਦੁਆਵਾਂ ਦਿੱਤੀਆਂ। ਤਾਂ ਇਸ ਵੀਡੀਓ ਦੇ ਵਿੱਚ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਇਹ ਗੱਲਬਾਤ ਕਰਨਾ ਚਾਹੁੰਦਾ ਕਿ ਅੱਜ ਮੈਂ ਛੱਬੀ ਸਾਲ ਦਾ ਹੋ ਗਿਆ, ਉੱਨੀ ਸੌ ਨੜਿਨਵੇਂ ਦਾ ਮੇਰਾ ਜਨਮ ਹੈ। ਤਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਕੁਝ ਦੇਖਿਆ ਲਾਈਫ ਦੇ ਵਿੱਚ, ਕੁਝ ਇਨਸਾਨ ਆਏ ਜ਼ਿੰਦਗੀ ਵਿੱਚ, ਕੁਝ ਗਏ, ਅਪਸ ਐਂਡ ਡਾਊਨਸ ਦੇਖੇ, ਖੁਸ਼ੀਆਂ ਦੇਖੀਆਂ, ਬੜੇ ਇਨਸਾਨ ਆਏ ਜ਼ਿੰਦਗੀ ਦੇ ਵਿੱਚ, ਬੜੇ ਯਾਰ ਦੋਸਤ ਆਏ, ਚਾਹੇ ਕ੍ਰਿਕਟ ਦੇ ਵਿੱਚ ਲੈ ਲਓ, ਚਾਹੇ ਕਲਾਸਿਸ ਦੇ ਵਿੱਚ ਲੈ ਲਓ, ਚਾਹੇ ਕੋਈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਹੋ, ਕੋਈ ਟੀਚਰਸ ਆਏ, ਬਹੁਤ ਤਰ੍ਹਾਂ ਦੇ ਰਿਲੇਸ਼ਨਸ਼ਿਪ ਜਿੱਦਾਂ ਦੋਸਤ ਮਿੱਤਰ ਬਣੇ ਹੈ ਨਾ ਲਾਈਫ ਦੇ ਵਿੱਚ, ਬਹੁਤ ਚੀਜ਼ਾਂ ਦੇਖੀਆਂ ਤੇ ਬਹੁਤ ਸੋਹਣਾ ਟਾਈਮ ਸਪੈਂਡ ਇਸ ਤੋਂ ਪਹਿਲਾਂ ਦਾ ਹੋਇਆ। ਤੇ ਛੱਬੀ ਸਾਲਾਂ ਦਾ ਐਕਸਪੀਰੀਅੰਸ ਕਹਿ ਸਕਦਾ ਵੀ ਲਗਭਗ ਆਪਾਂ ਨੂੰ ਆਦ ਪੰਜ ਸੱਤ ਸਾਲਾਂ ਦਾ ਜਿਹੜੀ ਲਾਈਫ ਹੁੰਦੀ ਹੈ, ਪੰਜ ਸੱਤ ਸਾਲ ਦੇ ਆਪਾਂ ਜਦੋਂ ਹੁੰਦੇ ਉਹ ਨਹੀਂ ਜ਼ਿਆਦਾ ਹੁੰਦਾ। ਉਸ ਤੋਂ ਬਾਅਦ ਵਾਲਾ ਕਾਫੀ ਆਪਣਾ ਟਾਈਮ ਜਿਹੜਾ ਆਪਣਾ ਆਪਣੇ ਮਾਈਂਡ ਦੇ ਵਿੱਚ ਹੁੰਦਾ ਕਿ ਆਪਾਂ ਬਚਪਨ ਤੋਂ ਲੈ ਕੇ ਆਹ ਕੁਛ ਚੀਜ਼ਾਂ ਕੀਤੀਆਂ। ਜਿਵੇਂ ਹੁਣ ਮੈਨੂੰ ਪਤਾ ਮੈਂ ਅੱਠ ਨੌ ਸਾਲ ਦੀ ਉਮਰ ਦੇ ਵਿੱਚ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀਗਾ, ਉਹ ਮੇਰੀ ਬੜੀ ਪਿਆਰੀ ਯਾਦ ਹੈ ਇਹਨਾਂ ਸਾਲਾਂ ਦੇ ਵਿੱਚ, ਪਿਛਲੇ ਜੋ ਛੱਬੀ ਸਾਲ ਬੀਤੇ ਨੇ, ਅੱਜ ਛੱਬੀ ਸਾਲ ਦਾ ਹੋ ਗਿਆ, ਉਹ ਵੀ ਇੱਕ ਬੜੀ ਪਿਆਰੀ ਯਾਦ ਹੈ। ਕ੍ਰਿਕਟ ਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ, ਪੜ੍ਹਾਈ ਦੇ ਨਾਲ ਜਾਂ ਕੰਪੀਟੀਟਿਵ ਐਗਜ਼ਾਮ ਜਦੋਂ ਦਾ ਮੈਂ ਚਾਰ ਸਾਲ ਹੋ ਗਏ ਤਿਆਰੀ ਕਰਦਿਆਂ ਨੂੰ, ਕਲਾਸਿਸ ਲਗਾਉਣ ਗਏ, ਕਾਫੀ ਲੋਕ ਮਿਲੇ, ਕਾਫੀ ਅੱਛੇ ਫਰੈਂਡਸ ਬਣੇ, ਟੀਚਰਾਂ ਨਾਲ ਬਹੁਤ ਵਧੀਆ ਦੋਸਤੀਆਂ ਹੋਈਆਂ, ਬਹੁਤ ਵਧੀਆ ਟੀਚਰਸ ਬਣੇ, ਰੁਪਿੰਦਰ ਸਿੱਧੂ ਸਰ ਹੋ ਗਏ, ਭੁਪੇਸ਼ ਅਰੋੜਾ ਸਰ ਹੋ ਗਏ, ਕਾਫੀ ਟੀਚਰਸ ਹੋਏ ਜਿਨ੍ਹਾਂ ਨਾਲ ਮੇਰੀ ਅੱਛੀ ਬੌਂਡਿੰਗ ਬਣੀ, ਜਿਨ੍ਹਾਂ ਨਾਲ ਮੈਨੂੰ ਬੜਾ ਵਧੀਆ ਫੀਲ ਹੋਇਆ ਤੇ ਬਹੁਤ ਵਧੀਆ ਹੋਇਆ ਯਾਰ ਵੀ ਬਹੁਤ ਕੁਛ ਤਰ੍ਹਾਂ ਦੇ ਇਨਸਾਨ ਦੇਖੇ ਜਿਨ੍ਹਾਂ ਨੇ ਮੈਨੂੰ ਪਿਆਰ ਕੀਤਾ, ਮੇਰੇ ਨਾਲ ਰਿਸਪੈਕਟ ਕੀਤੀ, ਮੇਰੀ ਗੱਲ ਕਹੀ ਦਾ ਬਹੁਤ ਮਾਣ ਰੱਖਿਆ, ਬਹੁਤ ਕੁਛ ਦੇਖਿਆ, ਚਾਹੇ ਮੇਰੇ ਪੇਰੈਂਟਸ ਹੋਣ, ਭੈਣ ਭਰਾ, ਯਾਰ ਦੋਸਤ ਜਾਂ ਪਿੰਡ ਵਾਸੀ ਜਾਂ ਹੋਰ ਵੀ ਬਹੁਤ ਲੋਕ ਜਿਹੜੇ ਮੇਰੀ ਜ਼ਿੰਦਗੀ ਦੇ ਵਿੱਚ ਆਏ ਹਨਾ। ਤਾਂ ਮੈਂ ਦੇਖਿਆ ਇਹ ਚੀਜ਼, ਤਾਂ ਮੈਂ ਸੋਚਿਆ ਵੀ ਇੱਕ ਛੋਟੀ ਜਿਹੀ ਮੇਰੇ ਜਨਮ ਦਿਨ 'ਤੇ ਅੱਜ ਇੱਕ ਵੀਡੀਓ ਬਣਾਈ ਜਾਵੇ ਸਾਰਿਆਂ ਦਾ ਲਈ ਧੰਨਵਾਦ ਕਰਨ ਦੇ ਲਈ ਹਨਾ। ਆਹ ਜਿਹੜਾ ਅੱਜ ਛੱਬੀ ਸਾਲ ਤੋਂ ਅੱਜ ਛੱਬੀ ਸਾਲ ਪੂਰੇ ਹੋਏ ਨੇ ਮੇਰੇ ਬ- ਜਨਮ ਤੇ, ਮੈਂ ਅੱਜ ਛੱਬੀ ਸਾਲ ਦਾ ਹੋ ਗਿਆ, ਤਾਂ ਵੀ ਜੋ ਪਿਛਲੇ ਛੱਬੀ ਸਾਲਾਂ ਦੇ ਵਿੱਚ ਵਿੱਚ ਜਿਨ੍ਹਾਂ ਨੇ ਮੇਰੇ ਨਾਲ ਜੁੜੇ, ਮੇਰੇ ਨਾਲ ਚਾਹੇ ਚਲੇ ਵੀ ਜ਼ਿੰਦਗੀ 'ਚੋਂ ਗਏ ਭਾਵੇਂ, ਪਰ ਫਿਰ ਵੀ ਜਿਹੜੇ ਜੁੜੇ ਸੀ ਇੱਕ ਵਾਰ, ਮੈਂ ਉਹਨਾਂ ਸਾਰਿਆਂ ਦਾ ਅੱਜ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬਹੁਤ ਕੁਛ ਸਿਖਾਇਆ ਮੈਨੂੰ, ਬਹੁਤ ਕੁਛ ਸਿੱਖਣ ਨੂੰ ਮਿਲਿਆ ਮੈਨੂੰ ਬਹੁਤ ਇਨਸਾਨਾਂ ਤੋਂ।
ਕਈਆਂ ਤੋਂ ਪਿਆਰ ਕਰਨਾ ਸਿੱਖਿਆ, ਕਈਆਂ ਤੋਂ ਸਤਿਕਾਰ ਕਰਨਾ ਸਿੱਖਿਆ, ਕਈਆਂ ਤੋਂ ਬੋਲਣ ਦਾ ਤਰੀਕਾ, ਲਹਿਜ਼ਾ, ਕਈਆਂ ਤੋਂ ਸੁਣਨ ਦਾ ਤਰੀਕਾ ਸਿੱਖਿਆ, ਕਈਆਂ ਤੋਂ ਖੇਡਣਾ ਸਿੱਖਿਆ, ਕਈਆਂ ਤੋਂ ਲੜਨਾ ਸਿੱਖਿਆ ਅਤੇ ਕਈਆਂ ਤੋਂ ਹੱਸਣਾ ਸਿੱਖਿਆ, ਕਈਆਂ ਤੋਂ ਐਨਰਜੈਟਿਕ ਰਹਿਣਾ ਸਿੱਖਿਆ, ਬਹੁਤ ਕੁਝ ਸਿੱਖਿਆ ਯਾਰ। ਬੜੇ ਲੋਕ ਆਏ। ਮੈਂ ਇਹ ਸਾਰੇ ਤੁਹਾਡੇ ਲਈ ਵੀਡੀਓ ਬਣਾ ਰਿਹਾ ਕਿਉਂਕਿ ਜੋ ਸੁਣਦੇ ਨੇ ਮੈਨੂੰ, ਹਾਂ ਅੱਜ ਵੀ ਮੈਨੂੰ ਪਤਾ ਜਿਹੜੇ ਚਾਹੇ ਮੇਰੇ ਨਾਲ ਹੈਗੇ ਵੀ ਆ ਜਾਂ ਨਹੀਂ ਵੀ ਹੈਗੇ, ਮੇਰੀ ਵੀਡੀਓਜ਼ ਦੇ ਨਾਲ ਮੇਰੇ ਨਾਲ ਜੁੜੇ ਹੋਏ ਆ, ਅਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਯਾਰ, ਤੁਸੀਂ ਸਾਰੇ ਮੇਰੇ ਨਾਲ ਜੁੜੇ ਰਹੇ ਹੈ ਨਾ ਇੰਨਾ ਟਾਈਮ, ਜਾਂ ਹੁਣ ਵੀ ਜੁੜੇ ਹੋਏ ਨੇ ਜਿਹੜੇ, ਜਾਂ ਅੱਗੇ ਵੀ ਜੁੜੇ ਰਹਿਣਗੇ ਵਧੀਆ। ਤਾਂ ਮੇਰੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਤੁਹਾਡੇ ਸਾਰਿਆਂ ਨਾਲ ਜੁੜੇ ਰਵਾਂ ਕਿਸੇ ਵੀ ਤਰੀਕੇ ਨਾਲ, ਹੈ ਨਾ, ਕੋਈ ਤੁਹਾਡਾ ਭਰਾ ਬਣ ਕੇ, ਤੁਹਾਡਾ ਦੋਸਤ ਮਿੱਤਰ ਬਣ ਕੇ, ਹੈ ਨਾ, ਵੀ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਆਪ ਦੀ ਗੱਲਬਾਤ ਜਦੋਂ ਵੀ ਮੈਨੂੰ ਸਮਾਂ ਮਿਲਦਾ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਾਂ। ਤਾਂ ਜਿਹੜੇ ਮੇਰੇ ਦੋਸਤ ਮਿੱਤਰ ਨੇ, ਜਿਹੜੇ ਮੇਰੇ ਨਾਲ ਅਟੈਚ ਨੇ, ਮਤਲਬ ਕਿ ਜਿਹਨਾਂ ਕੋਲੇ ਮੇਰੇ ਪਰਸਨਲ ਨੰਬਰ ਵੀ ਹੈਗੇ ਨੇ, ਹੈ ਨਾ, ਜਿਹਨਾਂ ਨਾਲ ਗੱਲਬਾਤ ਹੁੰਦੀ ਹੈ, ਚਾਹੇ ਤੁਸੀਂ ਸਰੋਤੇ ਹੋ ਜੋ ਮੈਨੂੰ ਮੇਰੀ ਵੀਡੀਓਜ਼ ਵੇਖਦੇ ਹੋ, ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਯਾਰ। ਜਿਵੇਂ ਹੁਣ ਮੈਨੂੰ ਪਿੱਛੇ ਦੋ ਤਿੰਨ ਦਿਨ ਪਹਿਲਾਂ ਮੇਰੇ ਕਿਸੇ ਮਿੱਤਰ ਦਾ ਸਾਡੇ ਪਿੰਡ ਤੋਂ ਉਹਨਾਂ ਦਾ ਦੱਸਿਆ, ਉਹਨਾਂ ਨੇ ਮੈਨੂੰ ਗੱਲ ਹੋਈ ਨਾ ਜਦ ਮੈਸੇਜ 'ਤੇ, ਤਾਂ ਉਹ ਕਹਿੰਦੇ ਵੀ ਤੁਸੀਂ ਆਪਦੇ ਪੋਡਕਾਸਟ ਬੰਦ ਕਿਉਂ ਕਰਤਾ। ਦੇਖੋ ਇੱਦਾਂ ਹੁੰਦਾ ਜੇ ਕਿਸੇ ਨਾਲ ਬੜਾ ਪਿਆਰ ਹੁੰਦਾ, ਜਦੋਂ ਕੋਈ ਚੀਜ਼ ਰੁਕ ਜੇ ਤਾਂ ਫਿਰ ਹੁੰਦਾ ਨਾ ਯਾਰ ਵੀ ਉਹਨੇ ਬੰਦ ਕਿਉਂ ਕੀਤਾ। ਤਾਂ ਉਹਨਾਂ ਨੇ ਕਿਹਾ ਤਾਂ ਇਹ ਸਪੈਸ਼ਲ ਅੱਜ ਮੈਂ ਜਿਹੜਾ ਪੋ ਪੋਡਕਾਸਟ ਕਹਿ ਲਓ ਜਾਂ ਇੱਕ ਵੀਡੀਓ ਕਹਿ ਲਓ, ਸਪੈਸ਼ਲੀ ਤੁਹਾਡੇ ਸਾਰਿਆਂ ਲਈ ਤਿਆਰ ਕਰ ਰਿਹਾ ਕਿ ਅੱਜ ਮੇਰੇ ਬਰਥਡੇ 'ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਯਾਰ, ਜਿਹੜੇ ਪਿਛਲੇ ਛੱਬੀ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਹੋ ਜਾਂ ਫਿਰ ਪਿਛਲੇ ਤਿੰਨ ਚਾਰ ਸਾਲਾਂ ਤੋਂ ਜੁੜੇ ਹੋ, ਕਾਫੀ ਟਾਈਮ ਤੋਂ ਮੇਰੇ ਨਾਲ ਜੁੜੇ ਹੋਏ ਹੋ। ਤਾਂ ਇਹਨਾਂ ਸਾਲਾਂ ਦੇ ਵਿੱਚ ਯਾਰ ਕਾਫੀ ਕੁਛ ਮਿਲਿਆ ਵੀ, ਹਾਸਲ ਵੀ ਹੋਇਆ, ਬਹੁਤ ਕੁਛ ਮਿਲਿਆ, ਬਹੁਤ ਕੁਛ ਗਵਾਇਆ ਵੀ। ਜਿਵੇਂ ਕਿ ਚਲੋ ਆਪਾਂ ਹੁਣ ਇਮੋਸ਼ਨਲ ਨਹੀਂ ਆਪਾਂ ਹੁੰਦੇ, ਪਰ ਫਿਰ ਵੀ ਚਲੋ ਇੱਕ ਹੁੰਦਾ ਨਾ ਵੀ ਆਪਣੇ ਇਨਸਾਨ ਜ਼ਿੰਦਗੀ ਦੇ ਵਿੱਚ ਕੁਝ ਖਾਸ ਹੁੰਦੇ ਨੇ, ਉਹਨਾਂ ਦੀ ਚਲੇ ਜਾਣ ਆਪਾਂ ਟੁੱਟ ਜਾਂਦੇ ਹਾਂ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਨਾ। ਤਾਂ ਅੱਜ ਮੈਂ ਆਪਣੇ ਭਰਾ ਨੂੰ ਵੀ ਯਾਦ ਕੀਤਾ। ਬਹੁਤ ਚੀਜ਼ਾਂ ਹੁੰਦੀਆਂ ਲਾਈਫ ਦੇ ਵਿੱਚ, ਆਪਾਂ ਜਿਹੜੀ ਚੀਜ਼ ਮਿਸ ਕਰਦੇ ਹਾਂ ਕਿ ਕਾਸ਼ ਉਹ ਚੀਜ਼ ਐਵੇਂ ਹੁੰਦੀ ਐਵੇਂ ਹੁੰਦੀ, ਪਰ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੁੰਦਾ ਉਹੀ ਹੈ। ਆਪਣੇ ਹੱਥ ਵਿੱਚ ਕੁਛ ਨਹੀਂ, ਬਸ ਆਪਣੇ ਹੱਥ ਵਿੱਚ ਇਹੀ ਹੈ ਕਿ ਜੋ ਅੱਜ ਮਿਲਿਆ ਇਹਨੂੰ ਚੰਗੀ ਤਰ੍ਹਾਂ ਜੀ ਲਈਏ ਖੁਸ਼ੀ ਦੇ ਨਾਲ, ਆਪਣਿਆਂ ਦੇ ਨਾਲ, ਹਰ ਇੱਕ ਚੀਜ਼ ਸ਼ੇਅਰ ਕਰ ਲਈਏ ਤਾਂ ਜੋ ਕੱਲ੍ਹ ਆਉਣ ਵਾਲਾ ਵਧੀਆ ਹੋਵੇ ਆਪਣਾ। ਇਹੀ ਚੀਜ਼ ਹੁੰਦਾ ਜੋ ਅੱਜ ਆਪਣੇ ਕੋਲ ਹੈਗਾ ਇਹੀ ਆਪਣਾ, ਕਿਉਂਕਿ ਜੋ ਬੀਤ ਗਿਆ ਜਾਂ ਆਉਣ ਵਾਲਾ ਉਹਦਾ ਕੁਛ ਭਰੋਸਾ ਨਹੀਂ ਹੁੰਦਾ, ਜੋ ਹੈਗਾ ਉਹਨੂੰ ਸੰਭਾਲ ਲਈਏ, ਬਸ ਇੰਨੀ ਕੁ ਚੀਜ਼ ਹੁੰਦੀ ਹੈ। ਮੈਂ ਇਸ ਵੀਡੀਓ ਦੇ ਨਾਲ ਇਹੀ ਗੱਲਬਾਤ ਕਰਨਾ ਚਾਹੁੰਦਾ, ਜੋ ਤੁਹਾਡੇ ਕੋਲੇ ਹੈ ਉਹਦੀ ਬਸ ਰਿਸਪੈਕਟ ਕਰੋ, ਉਹਦੀ ਕਦਰ ਕਰੋ, ਉਹਨੂੰ ਸੰਭਾਲ ਲਓ, ਕਿਉਂਕਿ ਜੋ ਬੀਤ ਗਿਆ ਉਹ ਕਦੇ ਵਾਪਸ ਨਹੀਂ ਆਉਣਾ। ਇਹ ਮੈਂ ਇੱਕ ਛੋਟੀ ਜਿਹੀ ਗੱਲ ਲਿਖੀ ਸੀਗੀ, ਆਪਾਂ ਕਹਿ ਦਿੰਦੇ ਨਾ ਬਹੁਤੇ ਲੋਕੀ ਵੀ ਪੁਰਾਣੇ ਸਮੇਂ ਨੂੰ ਯਾਦ ਕਰਦੇ ਨੇ, ਹੈ ਨਾ, ਅੱਜ ਦੇ ਵਿੱਚ ਨਹੀਂ ਰਹਿੰਦੇ ਜ਼ਿਆਦਾਤਰ, ਮੋਸਟਲੀ ਆਪਾਂ ਦੇਖਦੇ ਨਾ ਹਰ ਇੱਕ ਬੰਦਾ ਪੁਰਾਣੇ ਸਮੇਂ ਵਿੱਚ ਜਿਉ ਰਿਹਾ। ਮੈਂ ਇੱਕ ਛੋਟੀ ਜਿਹੀ ਚੀਜ਼ ਲਿਖੀ ਸੀ, ਇਹ ਅੱਜ ਵੀ ਕੱਲ੍ਹ ਨੂੰ ਚੰਗਾ ਲੱਗੇਗਾ ਜਦ ਇਹ ਬੀਤਿਆ ਹੋਇਆ ਕੱਲ੍ਹ ਹੋ ਗਿਆ। ਵੀ ਜਿਹੜਾ ਅੱਜ ਆਪਾਂ ਬੀਤੀਤ ਕਰ ਰਹੇ ਹਾਂ, ਆਪਾਂ ਫਿਰ ਵੀ ਕੱਲ੍ਹ ਨੂੰ ਜਾ ਕੇ ਕਵਾਂਗੇ ਵੀ ਯਾਰ ਨਹੀਂ ਯਾਰ ਫਿਰ ਵੀ ਉਹ ਸਮਾਂ ਠੀਕ ਸੀਗਾ। ਇਹ ਇਹ ਰਿਐਲਿਟੀ ਹੈ, ਆਪਾਂ ਨੂੰ ਆਪਣਾ ਪੁਰਾਣਾ ਸਮਾਂ ਐਜ਼ ਕੰਪੈਰੀਜ਼ਨ ਅੱਜ ਦੇ ਬਹੁਤ ਵਧੀਆ ਲੱਗਦਾ। ਇਹ ਸੱਚਾਈ ਹੈ, ਚਾਹੇ ਆਪਣੇ ਬਜ਼ੁਰਗ ਹੋਣ ਜਿਹੜੇ ਆਪਣੇ ਤੋਂ ਵੱਡੇ ਨੇ, ਹੈ ਨਾ, ਉਹ ਵੀ ਇਹ ਗੱਲ ਕਹਿੰਦੇ ਵੀ ਸਾਡਾ ਸਮਾਂ ਚੰਗਾ ਸੀ, ਉਹ ਪੁਰਾਣੇ ਟਾਈਮ ਨੂੰ ਯਾਦ ਕਰਦੇ ਆ। ਤਾਂ ਹੋ ਸਕਦਾ ਆਪਾਂ ਵੀ ਦੇਖਿਓ ਅੱਜ ਤੋਂ ਦਸ ਸਾਲਾਂ ਬਾਅਦ, ਵੀਹ ਸਾਲਾਂ ਬਾਅਦ ਆਪਣੇ ਪੁਰਾਣੇ ਇਸ ਟਾਈਮ ਨੂੰ ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜਾਂ ਕੁਛ ਵੀ ਕਰ ਰਹੇ ਹਾਂ, ਉਸ ਟਾਈਮ ਨੂੰ ਮਿਸ ਕਰਾਂਗੇ, ਯਾਦ ਕਰਾਂਗੇ। ਤਾਂ ਮੇਰਾ ਤਾਂ ਇਹ ਮੋਟਿਵ ਅੱਜ ਦਾ ਵੀਡੀਓ ਬਣਾਉਣ ਦਾ ਇਹੀ ਹੈ ਕਿ ਤੁਸੀਂ ਜੁੜੇ ਹੋਏ ਕਿਸੇ ਵੀ ਪਲ ਦੇ ਵਿੱਚੋਂ ਵਧੀਆ ਇੰਜੋਏ ਕਰੋ ਆਪਣੀ ਜ਼ਿੰਦਗੀ ਨੂੰ, ਠੀਕ ਹੈ। ਪੇਸ਼ੈਂਸ ਰੱਖੋ, ਮਿਹਨਤ ਕਰਦੇ ਰਹੋ, ਤੇ ਆਪਦਾ ਲੱਗੇ ਰਹੋ ਯਾਰ, ਜੋ ਵੀ ਕੁਛ ਕਰ, ਤੁਹਾਡਾ ਪੈਸ਼ਨ ਆ, ਤੁਹਾਡਾ ਪ੍ਰੋਫੈਸ਼ਨ ਆ, ਤੁਸੀਂ ਵਧੀਆ ਹੰਡਰਡ ਪਰਸੈਂਟ ਦਿਓ ਆਪਦੇ ਵੱਲੋਂ, ਹਨਾ। ਪੋਜ਼ੀਟਿਵ ਰਹਿਣਾ ਬਹੁਤ ਜ਼ਰੂਰੀ ਆ, ਅੰਦਰੋਂ ਖੁਸ਼ ਰਹੋ ਯਾਰ, ਬੇਈਮਾਨੀ ਨਾ ਕਰੋ ਕਿਸੇ ਨਾਲ ਵੀ, ਠੀਕ ਹੈ। ਜੋ ਹੋ ਗਿਆ, ਜੇ ਕੋਈ ਗਲਤੀ ਵਲਤੀ ਹੋ ਜਾਂਦੀ, ਉਹਨੂੰ ਭੁੱਲ ਕੇ ਲੈਟ ਗੋ ਕਰਕੇ ਅੱਗੇ ਵਧੋ ਤੇ ਦੁਬਾਰਾ ਉਸ ਜਿਹੀ ਗਲਤੀ ਨਾ ਕਰੋ। ਬਸ ਇੰਨੀ ਕੁ ਲਾਈਫ ਹੁੰਦੀ ਹੈ ਤੇ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ। ਤੇ ਮੇਰੇ ਮੇਰਾ ਜੋ ਬਰਥਡੇ ਆ, ਮੈਂ ਥੋੜ੍ਹਾ ਜਿਹਾ ਟਾਈਮ ਕੱਢਿਆ ਵੀ ਯਾਰ ਇਹ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਹੈ। ਤਾਂ ਮੈਂ ਸਾਰਿਆਂ ਦਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦੀ ਹਾਂ ਯਾਰ, ਜਿਨ੍ਹਾਂ ਨੇ ਮੇਰੇ ਜਨਮਦਿਨ ਤੇ ਮੇਰੇ ਲਈ ਇੰਨੀਆਂ ਖਾਸ ਯਾਦਾਂ ਪਹਿਲਾਂ ਵੀ ਬਣਾਈਆਂ ਜਾਂ ਅੱਜ ਵੀ ਬਣਾ ਰਹੇ ਨੇ, ਮੇਰੇ ਨਾਲ ਜੁੜੇ ਨੇ, ਜਿਹੜੇ ਮੈਨੂੰ ਪਿਆਰ ਕਰਦੇ ਨੇ, ਹਨਾ। ਤਾਂ ਸਾਰਿਆਂ ਦਾ ਮੈਂ ਵੀ ਯਾਰ ਸੱਚੀ ਦੱਸਾਂ ਦਿਲੋਂ ਹੁੰਦਾ ਵੀ ਜਿਹੜੇ ਬੰਦੇ ਆਪਦਾ ਕਰਦੇ ਆ, ਆਪਾਂ ਨੂੰ ਵੀ ਹੁੰਦਾ ਵੀ ਯਾਰ ਉਹਦਾ ਦਿਲੋਂ ਕਰੀਏ, ਵੱਧ ਤੋਂ ਵੱਧ ਕਰੀਏ, ਹਨਾ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਯਾਰ ਤੁਹਾਡਾ ਸਾਰਿਆਂ ਦਾ, ਜਿਹੜੇ ਮੇਰੇ ਨਾਲ ਫੇਸਬੁੱਕ ਤੇ ਜੁੜੇ ਆ, ਯੂਟਿਊਬ ਦੇ ਮੇਰੇ ਦੋਨੇ ਚੈਨਲਾਂ ਤੇ ਜੁੜੇ ਆ, ਇੰਸਟਾਗ੍ਰਾਮ ਤੇ ਜੁੜੇ ਆ, ਸਨੈਪਚੈਟ ਤੇ ਜੁੜੇ ਆ, WhatsApp ਤੇ ਜੁੜੇ ਆ, ਜਾਂ ਰੀਅਲ ਲਾਈਫ ਦੇ ਵਿੱਚ ਵੀ ਮੈਨੂੰ ਜਾਣਦੇ ਆ, ਹਨਾ, ਵਧੀਆ। ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਯਾਰ, ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋਏ ਹੋ ਜਾਂ ਬਹੁਤ ਬਹੁਤ ਯਾਰ। ਬਸ ਮੈਂ ਕੀ ਕਹਾਂ ਹੁਣ ਤੁਹਾਡਾ, ਐਂ ਹੁੰਦਾ ਵੀ ਯਾਰ ਬਸ ਪੋਜ਼ੀਟਿਵ ਰਹੋ, ਵਧੀਆ ਰਹੋ ਯਾਰ। ਛੋਟੀ ਜਿਹੀ ਤਾਂ ਜ਼ਿੰਦਗੀ ਹੁੰਦੀ ਹੈ ਨਾ, ਐਵੇਂ ਰੋਸਿਆਂ ਦੇ ਵਿੱਚ, ਗਿਲੇ ਸ਼ਿਕਵਿਆਂ ਦੇ ਵਿੱਚ, ਲੜਾਈਆਂ ਦੇ ਵਿੱਚ ਕੱਢ ਦਿੰਦੇ ਆਪਾਂ ਲੋਕੀ, ਤਾਂ ਇਹ ਨਹੀਂ ਹੋਣਾ ਚਾਹੀਦਾ। ਤਾਂ ਵਧੀਆ ਲਾਈਫ ਨੂੰ ਜੀਓ, ਖੁਸ਼ ਹੋ ਕੇ ਜੀਓ, ਬਸ ਇੰਨਾ ਕੁ ਮੈਂ ਕਹਿਣਾ ਚਾਹੁੰਦਾ ਇਸ ਵੀਡੀਓ ਦੇ ਵਿੱਚ। ਤੇ ਲਾਸਟ ਤੇ ਮੈਂ ਇਹ ਗੱਲ ਕਹਿਣਾ, ਫਿਰ ਦੁਬਾਰਾ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਬਾਕੀ ਇੱਕ ਗੱਲ ਹੋਰ ਹੈ, ਜ਼ਿੰਦਗੀ ਦੇ ਵਿੱਚ ਆਪਾਂ ਕਹਿੰਦੇ ਨਾ ਵੀ ਕੀ ਕਹਿੰਦੇ ਆਪਾਂ ਵੀ ਖੁਸ਼ ਰਹਿਣਾ, ਮੈਂ ਇੱਕ ਤੁਹਾਨੂੰ ਪਹਿਲਾਂ ਵੀ ਦੱਸੀ ਗੱਲ ਇਹ, ਛੋਟੇ ਛੋਟੇ ਗੱਲ ਗੱਲਾਂ ਦੇ ਵਿੱਚ ਖੁਸ਼ੀਆਂ ਲੱਭਣ ਲੱਗ ਜਾਓ, ਖੁਸ਼ ਹੋਣਾ ਵੀ ਆ ਜਾਊਗਾ, ਖੁਸ਼ ਰਹਿਣਾ ਵੀ ਆ ਜਾਊਗਾ ਤੇ ਹਰ ਵਕਤ ਤੁਹਾਡੀ ਵਾਈਬ ਵੀ ਬਣੀ ਰਹੂਗੀ। ਬਸ ਇੰਨੀ ਗੱਲ ਕਹਿਣਾ ਚਾਹੁੰਦਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਮੈਨੂੰ ਜਨਮ ਦਿਨ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਜਿਨ੍ਹਾਂ ਨੇ ਨਹੀਂ ਵੀ ਦਿੱਤੀਆਂ ਯਾਰ, ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਸਾਰੇ ਬਿਜ਼ੀ ਹੁੰਦੇ ਆ, ਮੈਂ ਸਮਝ ਸਕਦਾ ਭੁੱਲ ਜਾਂਦੇ ਹਨਾ। ਤੇ ਜਿੰਨੇ ਵੀ ਮੇਰੇ ਨਾਲ ਭੈਣ ਭਰਾ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you, thank you so much ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।